ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਕਿ ਆਮ ਤੌਰ ਤੇ ਤੇ ਲਿਡ ਨਵੀਆਂ ਬਣਾਈਆਂ ਸਰਕਾਰਾਂ ਇਮਾਰਤਾਂ ਦਾ ਉਦਘਾਟਨ ਕਰਦੇ ਨੇ ਪਰ ਦੇਸ਼ 'ਚ ਪਹਿਲੀ ਵਾਰ ਹੋਵੇਗਾ ਕਿ ਅਸੀਂ ਪੁਰਾਣੇ ਪਟਵਾਰਖਾਨਿਆਂ ਨੂੰ ਜਿੰਦੇ ਲਾਵਾਂਗੇ ਜਦੋਂ ਫਰਦ ਇntikal ਆਨਲਾਈਨ ਰਜਿਸਟਰੀ ਤਹਿਸੀਲ 'ਚ ਹੁੰਦੀ ਹੈ ਗਿਰਦਾਵਰੀ ਡਰੋਨ ਰਾਹੀਂ ਹੁੰਦੀ ਹੈ ਤਾਂ ਇਹਨਾਂ ਦਫ਼ਤਰਾਂ ਦੇ ਚੱਕਰ ਕੱਢਣ ਦੀ ਲੋੜ ਕੀ ਹੈ ਅਸੀਂ ਉਹਨਾਂ ਅਫਸਰਾਂ ਦੀਆਂ ਪੋਸਟਾਂ ਖਤਮ ਕਰਨ ਜਾ ਰਹੇ ਨਹੀਂ ਖਤਮ ਕਰਨ ਜਾ ਰਹੇ ਹੋਤੇ ਸਗੋਂ ਆਮ ਲੋਕਾਂ ਦੀ ਦ੍ਰਿਸ਼ਟੀ ਵੇਲੇ ਹੁੰਦੀ ਲੁੱਟ ਤੇ ਖੱਜਲ ਖੁਵਾਰੀ ਬੰਦ ਕਰ ਰਹੇ ਹਾਂ ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ ਮੈਂ ਕਈ ਵਾਰੀ ਕਿਰੀ ਸਾਨੂੰ ਗੱਲ ਕਰ ਚੁੱਕਿਆ ਬੱਲੀ ਨੇੜੇ ਲੱਗਦੀ ਜਾਂਦੀ ਹੈ ਤੇ ਜਿਹੜੇ ਸਾਬਣ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੰਚੀ ਨਾਲ ਬਿਜਾ ਖੋਲਤਾ ਜੀ ਦਫਤਰ ਇੱਥੇ ਅੱਜ ਇੱਥੇ ਆ ਖੋਲਤਾ ਹੀ ਆ ਐਂਕਾਂ ਚੀ ਕੱਟ ਸਫੀਤਾ ਕੱਟ ਕੇ ਕਰਦੇ ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਤੱਕ ਕਰਦਾਂਗੇ ਕੰਮ ਇਹ ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰ ਖਾਨੇ ਨੂੰ ਜਿੰਦਾ ਲਾ ਕੇ ਦੁਕਾਨ ਕਰਾਂਗੇ ਇਹ ਬੰਦਾ ਜੀ ਤਾਂ ਕੰਮ ਹੀ ਨਹੀਂ ਜਦੋਂ ਇਹਦਾ ਕੋਈ ਠੀਕ ਹੈ ਨਾ ਫਰਦਾ ਆਨਲਾਈਨ ਹੋ ਗਈਆਂ ਫਰਦਬਦਰ ਆਨਲਾਈਨ ਹੋ ਗਿਆ ਇੰਤਕਾਲ ਆਨਲਾਈਨ ਹੈ ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ ਰੀਸਟਰੀ ਕਰਨ ਨੂੰ ਤਹਿਸੀਲਦਾਰ ਫੋਟੋ ਖਿਡਾਉਣੀ ਪੈਂਦਾ ਤਹਿਸੀਲ ਜਾਣਾ ਪੈਂਦਾ ਫੇ ਕੀ ਕੰਮ ਰਹਿ ਗਿਆ ਜੀ ਕੀ ਕੰਮ ਰਹਿ ਗਿਆ ਪਤਾ ਗਿੜੀ ਮਾਰੀ ਜਾਂਦੇ ਆ ਨਾਲੇ ਮਤਲਬ ਪਰਵਾਰੀ ਸਾਹ ਉਹ ਉਹ ਆਏ ਆ ਉਹ ਆਏ ਆ ਜਿਹੜੇ ਉਹ ਗਲੀ ਦਾ ਆਤਮ ਵੀ ਨਹੀਂ ਬੁਲਾਉਂਦਾ हां हाथ भी ਮਨਾਉਂਦਾ ਬੈੜੋ ਤੇ ਫਿਰ ਉਹੀ ਦੂਜਾ ਗੱਲ ਅਥਾ ਦੱਸਿਆ ਬਾਾਰ ਉਹ ਕਹਿੰਦਾ ਜੀ ਕੀ ਕਰੀਏ ਪਹਿਲਾਂ ਹੁੰਦੇ ਸੀ ਕਦੇ ਜਿੱਦੇ ਬੈਂਦਾ ਸੀ ਉਹਦੇ ਕਹਿੰਦੇ ਬੱਟਾ ਭਾਰੀ ਲਈਂ ਗਣਥਾ ਹੁੰਦਾ ਸੀ ਬੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ ਕਹਿੰਦੇ ਉਹ ਉੱਚ ਨਹੀਂ ਤੋਲਦੇ ਸੀ ਅਸੀਂ ਫਿਰ ਸੋ ਬਹੁਤ ਜ਼ਿਆਦਾ ਹੋ ਸੀ ਅਸੀਂ ਕੋਈ ਐ ਨਹੀਂ ਕਹਿੰਦੇ ਵੀ ਵੀ ਬੇਰੁਜ਼ਗਾਰ ਕਰ ਦਾਂਗੇ ਕਿਸੇ ਵੀ ਵਿਭਾਗ ਵਿੱਚ ਕੋਈ ਪਰ ਐਨਾ ਕਹਿੰਦੇ ਕੰਮ ਬਦਲ ਦਾਂਗੇ ਕੋਈ ਹੋਰ ਕੰਮ ਕਰ ਲੈ ਲਾਂਗੇ ਗਵਰਨਮੈਂਟ ਨੇ ਕੰਮ ਤਾਂ ਲੈਣੀ ਹੈ ਤੇ ਤੇ ਮਰਜੀ ਕੰਮ ਲਵੇ ਗਵਰਨਮੈਂਟ ਨੂੰ ਤਾਂ ਰੈਵਨਿਊ ਡਿਪਾਰਟਮੈਂਟ ਚ ਲੈ ਲਾਂਗੇ ਜੀਐਸਟੀ ਚ ਲੈ ਲਾਂਗੇ ਅੰਕੜਾ ਭਾਗ ਹੈ ਇਰੀਗੇਸ਼ਨ ਹੈ ਸੜਕ ਤੇ ਪਰ ਇਹ ਹੈ ਵੀ ਥੋੜਾ ਘੇੜਾ ਛੜਾ ਦਾਂਗੇ ਬਸ ਤੁਸੀਂ ਕਹੋਗੇ ਆ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ ਹੈਨਾ ਉਹਦੇ ਚ ਹੁੰਦਾ ਨਾ ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ ਹਾਂ ਜੀ ਹਣੀ ਨੋ ਵੀ ਹੋ ਹੀ ਬਟਲੂਗਾ ਮੈਂ ਉਹੀ ਕਹਿੰਨਾ ਆ ਹੁਣ ਜਿਹੜਾ ਆਊਗਾ ਨਾ ਜਿਹੜਾ ਉਹ ਨਵਾਂ 15 20 ਜੂਨ ਦੇ ਨੇੜੇ ਤੇਰੇ ਹੋ ਜੂਗਾ ਸਾਰੇ ਪੰਜਾਬ ਚ ਮੁਹਾਲੀ ਕਰਤਾ ਲੋ ਲੋੜ ਹੀ ਨਹੀਂ ਸੇਵਾ ਕੇਂਦਰ ਜੋ ਰਿਸਟ੍ਰਿਕ ਲਿਖੋ ਜੀ ਤੇ ਜਾ ਆਪ ਲਿਖੋ ਕਰੇ ਰਿਸਟ੍ਰਿਕ ਬਸਤੇ ਉਹੀ ਤਾਂ ਕਰਦੇ ਆ ਉਹ ਉਹ